ਕਮਾਈ ਵਾਲੇ ਸਿੰਘਾਂ ਦੇ ਬਚਨ। ਪਹਿਲਾਂ ਪਿੰਡਾਂ ਵਿੱਚ ਗ੍ਰੰਥੀ ਸਿੰਘ ਕਾਫੀ ਬਾਣੀ ਪੜ੍ਹਨ ਵਾਲੇ ਕਮਾਈ ਵਾਲੇ ਹੁੰਦੇ ਸਨ। ਅਜਿਹੇ ਹੀ ਇੱਕ ਕਮਾਈ ਵਾਲੇ ਸਿੰਘ ਬਾਬਾ ਰਾਮ ਸਿੰਘ ਪਿੰਡ ਆਲੋਅਰਖ ਹੁੰਦੇ ਸਨ। ਉਹਨਾਂ ਨੇ ਭਾਈ ਪਿਆਰਾ ਸਿੰਘ ਦਾ ਨਾਮ ਰੱਖਿਆ ਸੀ ਅਤੇ ਪਰਿਵਾਰ ਨੂੰ ਬਚਨ ਕੀਤੇ ਸਨ ਕਿ ਇਹ ਭੁਜੰਗੀ ਬਹੁਤ ਚੜ੍ਹਦੀ ਕਲਾ ਵਾਲਾ ਹੈ, ਇਹ ਬਹੁਤ ਕੁਝ ਨਾਲ ਲੈ ਕੇ ਆਇਆ ਹੈ, ਇਸ ਦਾ ਕਦੇ ਵੀ ਮੂੰਹ ਨਾ ਫਿਟਕਾਰਨਾ। ਇੱਕ ਦਫਾ ਇੱਕ ਹੋਰ ਬਾਣੀ ਪੜ੍ਹਨ ਵਾਲਾ ਸਿੰਘ ਜੋ ਰੋਪੜ ਵਾਲੇ ਪਾਸੇ ਦਸਵੇਂ ਪਾਤਸ਼ਾਹ ਦੇ ਇੱਕ ਸਥਾਨ ਤੇ ਸੇਵਾ ਕਰਦਾ ਸੀ, ਆਲੋਅਰਖ ਪਿੰਡ ਪਰਿਵਾਰ ਪਾਸ ਆਇਆ ਅਤੇ ਉਸ ਨੇ ਵੀ ਇਹੀ ਗੱਲ ਦੁਹਰਾਈ ਕਿ ਇਸ ਭੁਜੰਗੀ ਦਾ ਤੇਜ ਪ੍ਰਤਾਪ ਹੈ, ਇਸ ਦਾ ਤੁਸੀਂ ਮੂੰਹ ਨਹੀਂ ਫਿਟਕਾਰਨਾ। ਤੇ ਉਹਨਾਂ ਕਮਾਈ ਵਾਲੇ ਸਿੰਘਾਂ ਦੇ ਬਚਨ ਪੂਰੇ ਹੋਏ। ਵਾਕਿਆ ਹੀ ਭਾਈ ਪਿਆਰਾ ਸਿੰਘ ਬਹੁਤ ਕੁਝ ਨਾਲ ਲੈ ਕੇ ਆਇਆ ਸੀ। ਰਹਿਣ ਸ਼ਹੀਦ ਇਕੱਲੜੇ ਸੁੰਨੇ ਲੱਖ ਵਰੇ, ਗੁਰੂ ਦੇ ਪੈਂਡੇ ਕੌਮ ਨਾ ਜਦ ਤੱਕ ਸਫ਼ਰ ਕਰੇ। ਹਰਿੰਦਰ ਸਿੰਘ ਮਹਿਬੂਬ।